ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਪਰਮਿੰਦਰਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਖਤੌਰ ਢਿੱਲੋਂ ਪੇਜ ਦੇਖ ਰਹੇ ਹੋ ਤੁਸੀਂ। ਆਪਾਂ ਅੱਜ ਢਿੱਲੋਂ ਸਾਹਿਬ ਨਾਲ ਵਿਚਾਰ ਚਰਚਾ ਕਰਦੇ ਹਾਂ। ਬਿਹਾਰ ਦੇ ਵਿੱਚ ਢਿੱਲੋਂ ਸਾਹਿਬ, ਭਾਰਤ ਦੇ ਵਿੱਚ ਮਤਲਬ ਉਥਲ-ਪੁਥਲ ਹੋ ਰਹੀ ਹੈ, ਬਿਹਾਰ ਤੋਂ ਸ਼ੁਰੂ ਹੋ ਰਹੀ ਹੈ, ਚੋਣਾਂ ਨੇੜੇ ਹੈ ਬਿਹਾਰ ਦੀਆਂ, ਤੇ ਪੰਜਾਬ ਦੀਆਂ ਗੱਲਾਂ ਆਪਾਂ ਹਰ ਰੋਜ਼ ਕਰਦੇ ਹਾਂ। ਉਹ ਕੀ ਹੈ, ਕਿਹੜੀ ਕ੍ਰਾਂਤੀ ਹੈ ਜਿਹੜੀ ਬਿਹਾਰ ਤੋਂ ਸ਼ੁਰੂ ਹੋ ਕੇ ਪੰਜਾਬ ਵੱਲ ਆਉਣੀ ਹੈ, ਤੇ ਕੀ ਹੈ ਉਹਦਾ ਮਾਮਲਾ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਬਿਹਾਰ ਦੇ ਵਿੱਚ ਜਿਹੜੀ ਇਸ ਵੇਲੇ ਸਰਕਾਰ ਹੈ ਨਾ, ਉਹ ਦੋ ਪਾਰਟੀਆਂ ਦੀ ਸਾਂਝੀ ਹੈ।
ਜੀ।
ਮੁੱਖ ਧਿਰ ਉਹਦੇ ਵਿੱਚ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਹੈ, ਵੱਡੀ ਪਾਰਟੀ ਉਹ ਹੈ।
ਜੀ।
ਲੇਕਿਨ ਮੁੱਖ ਮੰਤਰੀ ਹੈ ਉੱਥੇ ਦਾ ਨਿਤੀਸ਼ ਕੁਮਾਰ।
ਜੀ।
ਨਿਤੀਸ਼ ਕੁਮਾਰ ਦੀ ਛਵੀ ਹੈ ਜਿਹੜੀ, ਉਹ ਇੱਕ ਸਾਫ਼ ਲੀਡਰ ਵਾਲੀ ਹੈ।
ਜੀ।
ਉਹਦੇ ਤੇ ਮੌਕਾ ਪ੍ਰਸਤੀ ਦੇ ਇਲਜ਼ਾਮ ਤਾਂ ਬਹੁਤ ਲੱਗਦੇ ਹੈ।
ਠੀਕ ਹੈ ਜੀ।
ਉਹ ਇਸ ਕਰਕੇ ਲੱਗਦੇ ਹੈ ਕਿ ਮੁੱਖ ਮੰਤਰੀ ਰਹਿਣ ਵਾਸਤੇ ਉਹ ਆਪਣੇ ਅਸੂਲਾਂ ਦੇ ਨਾਲ ਸਮਝੌਤਾ ਕਰ ਲੈਂਦਾ ਹੈ।
ਕਰ ਲੈਂਦਾ ਜੀ।
ਕਿਉਂਕਿ ਨਿਤੀਸ਼ ਕੁਮਾਰ ਜਿਹੜਾ ਹੈਗਾ, ਉਹ ਆਪਣੇ ਆਪ ਨੂੰ ਸੈਕੂਲਰ ਲੀਡਰ ਕਹਾਉਂਦਾ ਹੈ।
ਜੀ।
ਲੇਕਿਨ ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇੱਕ ਬਿੱਲ ਆਇਆ ਸੀ, ਵਕਫ ਬਿੱਲ।
ਵਕਫ ਬਿੱਲ।
ਹਾਂ।
ਠੀਕ ਹੈ ਜੀ।
ਵਕਫ ਬਿੱਲ ਦੇ ਸਬੰਧ ਵਿੱਚ ਨਿਤੀਸ਼ ਕੁਮਾਰ ਨੇ ਐਨਡੀਏ ਦੇ ਨਾਲ ਵੋਟ ਕੀਤੀ ਸੀ।
ਜੀ।
ਭਾਵ ਇਹ ਸੀ, ਉਹਨੂੰ ਡਰ ਲੱਗਦਾ ਸੀ ਕਿ ਜੇ ਮੈਂ ਐਨਡੀਏ ਦੇ ਨਾਲ ਨਾ ਖੜ੍ਹਾ, ਤਾਂ ਫਿਰ ਭਾਰਤੀ ਜਨਤਾ ਪਾਰਟੀ ਮੈਥੋਂ ਹਮਾਇਤ ਵਾਪਸ ਲੈ ਸਕਦੀ ਹੈ।
ਜੀ। ਜੀ।
ਨਤੀਜੇ ਵਜੋਂ ਮੇਰੀ ਸਰਕਾਰ ਟੁੱਟ ਸਕਦੀ ਹੈ।
ਜੀ।
ਇਹ ਇਲਜ਼ਾਮ ਉਹਦੇ ਤੇ ਲੱਗਦੇ ਹੈ। ਲੇਕਿਨ ਇੱਕ ਗੱਲ ਸਾਫ਼ ਹੈ, ਕਿ ਨਿਤੀਸ਼ ਕੁਮਾਰ ਦੇ ਖਿਲਾਫ ਕਦੇ ਭ੍ਰਿਸ਼ਟਾਚਾਰ ਦੇ ਦੋਸ਼ ਨਹੀਂ ਲੱਗੇ।
ਜੀ। ਨਹੀਂ ਲੱਗੇ।
ਇਹ ਵੀ ਇੱਕ ਹਕੀਕਤ ਹੈ ਕਿ ਨਿਤੀਸ਼ ਕੁਮਾਰ, ਜਿਹੜੀ ਪਿਛਲੀ ਸਰਕਾਰ ਸੀ ਨਿਤੀਸ਼ ਕੁਮਾਰ ਦੀ, ਉਹ ਐਸੇ ਟੈਨਿਓਰ 'ਚ, ਵਿਧਾਨ ਸਭਾ ਇਹੀ ਹੈ, ਜਿਹੜੀ ਇਹ ਤੋਂ ਪਹਿਲਾਂ ਸਰਕਾਰ ਸੀ, ਉਹਦੇ 'ਚ ਨਿਤੀਸ਼ ਕੁਮਾਰ ਮੁੱਖ ਮੰਤਰੀ ਸੀ।
ਜੀ। ਜੀ। ਜੀ।
ਡਿਪਟੀ ਮੁੱਖ ਮੰਤਰੀ ਸੀ ਉਹਦੇ ਵਿੱਚ ਆਪਣਾ ਤੇਜਸਵੀ ਯਾਦਵ।
ਯਾਦਵ ਸਾਹਿਬ।
ਹਾਂ।
ਠੀਕ ਹੈ ਜੀ।
ਤੇਜਸਵੀ ਯਾਦਵ ਦੇ ਖਿਲਾਫ ਕੁਝ ਇਲਜ਼ਾਮ ਲੱਗ ਗਏ।
ਜੀ।
ਇਲਜ਼ਾਮ ਲੱਗ ਗਏ ਭ੍ਰਿਸ਼ਟਾਚਾਰ ਦੇ।
ਜੀ।
ਨਿਤੀਸ਼ ਕੁਮਾਰ ਨੇ ਤੇਜਸਵੀ ਯਾਦਵ ਨੂੰ ਕਿਹਾ ਵੀ ਕਾਕਾ, ਜਾਂ ਤਾਂ ਚੁੱਪ ਕਰਕੇ ਅਸਤੀਫਾ ਦੇ ਦੇ।
ਜੀ।
ਜੇ ਨਹੀਂ ਅਸਤੀਫਾ ਦਿੰਦਾ ਤੇ ਫਿਰ ਆਪਾਂ ਨੂੰ ਕੋਈ ਹੋਰ ਰਾਹ ਅਖਤਿਆਰ ਕਰਨਾ ਪਏਗਾ।
ਜੀ।
ਇਹ ਅੰਦਰ ਖਾਤੇ ਗੱਲਾਂ ਚੱਲਦੀਆਂ ਸੀ। ਤੇਜਸਵੀ ਯਾਦਵ ਇਸ ਚੀਜ਼ ਨੂੰ ਸਮਝ ਨਹੀਂ ਸਕਿਆ, ਕਿ ਨਿਤੀਸ਼ ਕੁਮਾਰ ਪਾਲਾ ਬਦਲ ਸਕਦਾ ਹੈ।
ਜੀ।
ਜਦੋਂ ਤੇਜਸਵੀ ਯਾਦਵ ਨੇ ਅਸਤੀਫਾ ਨਾ ਦਿੱਤਾ ਤਾਂ ਨਿਤੀਸ਼ ਕੁਮਾਰ ਨੇ ਚੁੱਪ ਕਰਕੇ, ਆਪਣਾ ਡੱਡਾ ਡੇਰਾ ਚੁੱਕਿਆ।
ਜੀ। ਚੁੱਕਿਆ ਜੀ।
ਤੇ ਉਹ ਐਨਡੀਏ ਦੇ ਵਿਹੜੇ 'ਚ ਜਾ ਬੈਠਾ।
ਠੀਕ ਹੈ ਜੀ।
ਨਰਿੰਦਰ ਮੋਦੀ ਦੀ ਬੁੱਕਲ 'ਚ ਜਾ ਨਰਿੰਦਰ ਮੋਦੀ ਨੇ ਕਿਹਾ ਤਾਂ ਠੀਕ ਹੈ, ਤੁਸੀਂ ਮੁੱਖ ਮੰਤਰੀ ਰਹੋ।
ਬੁੱਕਲ 'ਚ ਬਹਿ ਗਿਆ ਜੀ ਆ ਕੇ। ਜੀ।
ਵੱਡੀ ਪਾਰਟੀ ਸਾਡੀ ਹੈ, ਅਸੀਂ ਤੁਹਾਡੇ ਨਾਲ ਰਹਾਂਗੇ, ਤੁਸੀਂ ਆਪਦੀ ਸਰਕਾਰ ਚਲਾਈ ਜਾਓ।
ਜੀ। ਚਲਾਈ ਜਾਓ।
ਚਲਾਈ ਗਿਆ।
ਠੀਕ ਹੈ ਜੀ।
ਹੁਣ ਇੱਕ ਪਾਤਰ ਇਹਦੇ ਵਿੱਚ ਹੋਰ ਆ ਗਿਆ, ਬਿਹਾਰ ਦੀ ਰਾਜਨੀਤੀ ਦੇ ਵਿੱਚ, ਉਹਦਾ ਨਾਂ ਹੈਗਾ ਪ੍ਰਸ਼ਾਂਤ ਕਿਸ਼ੋਰ।
ਜੀ। ਪ੍ਰਸ਼ਾਂਤ ਕਿਸ਼ੋਰ।
ਹਾਂ, ਪ੍ਰਸ਼ਾਂਤ ਕਿਸ਼ੋਰ ਕਿਸੇ ਜ਼ਮਾਨੇ ਦੇ ਵਿੱਚ ਸਟ੍ਰੈਟਜਿਸਟ ਹੁੰਦਾ ਸੀ।
ਜੀ।
ਉਹ ਨੀਤੀ ਬਣਾ ਕੇ ਦਿੰਦਾ ਸੀ ਕਿ ਚੋਣ ਕਿਵੇਂ ਜਿੱਤਣੀ ਹੈ।
ਜੀ।
ਨਰਿੰਦਰ ਮੋਦੀ ਸਾਹਿਬ 2014 ਜਦੋਂ ਪਹਿਲੀ ਵਾਰ ਮੁੱਖ ਪ੍ਰਧਾਨ ਮੰਤਰੀ ਉਸ ਵੇਲੇ ਜਿਹੜੀ ਸਾਰੀ ਉਹਨਾਂ ਦੀ ਕੰਪੇਨ ਸੀ, ਉਹਨੂੰ ਲਾਮਬੰਦ ਕੀਤਾ ਸੀ ਪ੍ਰਸ਼ਾਂਤ ਕਿਸ਼ੋਰ।
ਪ੍ਰਧਾਨ ਮੰਤਰੀ ਬਣੇ ਜੀ। ਪ੍ਰਸ਼ਾਂਤ ਕਿਸ਼ੋਰ ਨੇ।
ਪ੍ਰਸ਼ਾਂਤ ਕਿਸ਼ੋਰ ਨੇ ਜਿਹੜੀ ਸ਼ੁਰੂਆਤ ਕੀਤੀ ਸੀ, ਉਹਨੇ ਕੀਤੀ ਸੀ ਚਾਏ ਪੇ ਚਰਚਾ।
ਚਾਏ ਪੇ ਚਰਚਾ, ਜੀ ਜੀ ਜੀ।
ਤੇ ਥਾਂ ਥਾਂ ਦੇ ਉੱਤੇ ਲੋਕ ਮੋਦੀ ਮੋਦੀ ਕਰਨ ਲੱਗ ਗਏ ਸੀ।
ਮੋਦੀ ਮੋਦੀ ਕਰਦੇ ਸੀ, ਬਿਲਕੁਲ ਜੀ, ਬਿਲਕੁਲ ਜੀ।
ਫਿਰ ਉਹ ਬੰਦਾ ਪੰਜਾਬ ਚ ਆਉਂਦਾ ਹੈ। ਵੈਸੇ ਗਿਆ ਤਾਂ ਕਈ ਸਟੇਟਾਂ 'ਚ, ਪੰਜਾਬ ਦੇ ਵਿੱਚ ਆਉਂਦਾ। ਪੰਜਾਬ ਦੇ ਵਿੱਚ ਆ ਕੇ ਉਹਨੇ ਕੰਪੇਨ ਜਿਹੜੀ ਆਰਗੇਨਾਈਜ਼ ਕੀਤੀ ਸੀ ਕੈਪਟਨ ਅਮਰਿੰਦਰ ਵਾਸਤੇ, ਕਾਂਗਰਸ ਪਾਰਟੀ ਲਈ।
ਜੀ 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 ਬਿਲਕੁਲ ਕੀਤੇ।
ਔਰ ਉਸ ਵੇਲੇ ਜਿਹੜੀ ਉਹਨੇ ਕੰਪੇਨ ਸਟਾਰਟ ਕੀਤੀ ਸੀ, ਉਹਨੇ ਕਿਹਾ ਕਾਫੀ ਵਿਦ ਕੈਪਟਨ, ਇਹਦੇ ਨਾਲ ਉਹਨੇ ਕੀਤੀ ਸੀ ਤੇ ਇੱਥੇ ਕੈਪਟਨ ਦੀ ਸਰਕਾਰ ਬਣ ਗਈ ਸੀ।
ਕੈਪਟਨ ਜੀ ਹੋਈ। ਜੀ ਜੀ।
ਹੁਣ ਉਹ ਬੰਦਾ ਇਹ ਉਹਨੇ ਸੋਚ ਲਿਆ ਕਿ ਮੈਂ ਲੋਕਾਂ ਦੀਆਂ ਸਰਕਾਰਾਂ ਬਣਾਈ ਜਾਂਦਾ ਤੇ ਮੈਂ ਆਪਣੇ ਸੂਬੇ ਦੇ ਵਿੱਚ ਆਪਣੀ ਸਰਕਾਰ ਕਿਉਂ ਨਹੀਂ ਬਣਾਵਾਂ?
ਜੀ, ਕਿਉਂ ਨਹੀਂ ਬਣਾ ਲੈਂਦਾ?
ਇਸ ਲਈ ਉਹਨੇ ਆਪਣੀ ਇਹ ਸਾਰੀ ਗੱਲਬਾਤ ਛੱਡ ਕੇ ਤੇ ਉਹਨੇ ਇੱਕ ਲੰਬੀ ਯਾਤਰਾ ਸ਼ੁਰੂ ਕਰਤੀ ਹੈ ਬਿਹਾਰ ਦੇ ਵਿੱਚ, ਤੇ ਉਹਨੇ ਕਾਫੀ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜਿਆ ਹੋਇਆ, ਕਾਫੀ ਸਾਰੇ ਲੋਕ ਉਹਦੇ ਨਾਲ ਗਏ।
ਜੀ। ਜੀ।
ਹੁਣ ਉਹਨੇ ਇਲਜ਼ਾਮਬਾਜ਼ੀ ਦਾ ਇੱਕ ਜਿਹੜਾ ਹੈਗਾ ਦੌਰ ਸ਼ੁਰੂ ਕਰਤਾ।
ਜੀ।
ਉਹਨੇ ਭਾਰਤੀ ਜਨਤਾ ਪਾਰਟੀ ਤੇ ਜਿਹੜੀ ਹੈਗੀ ਹੈ ਤੇਰੀ ਜਨਤਾ ਦਲ ਯੂਨਾਈਟਿਡ, ਜਿਹੜੀ ਇਹ ਸਾਂਝੀ ਸਰਕਾਰ ਹੈ, ਇਹਦੇ ਕੁਝ ਲੀਡਰਾਂ ਦੇ ਉੱਤੇ ਉਹਨੇ ਇਲਜ਼ਾਮ ਲਾਏ ਹੈ ਕਿ ਇਹ ਲੀਡਰ ਆ ਕਰਦੇ ਹੈ।
ਜੀ, ਜੀ।
ਮਿਸਾਲ ਦੇ ਤੌਰ ਦੇ ਉੱਤੇ ਉੱਥੇ ਦੋ ਡਿਪਟੀ ਮੁੱਖ ਮੰਤਰੀ ਹੈ ਬਿਹਾਰ ਦੇ ਵਿੱਚ।
ਬਿਹਾਰ ਦੇ ਵਿੱਚ ਜੀ।
ਡਿਪਟੀ ਮੁੱਖ ਮੰਤਰੀਆਂ ਦੇ ਵਿੱਚੋਂ ਇੱਕ ਦਾ ਨਾਂ ਜਿਹੜਾ ਹੈਗਾ ਉਹ ਹੈਗਾ ਅਸ਼ੋਕ ਚੌਧਰੀ, ਇੱਕ ਦਾ ਨਾਂ ਅਸ਼ੋਕ ਚੌਧਰੀ ਹੈ ਤੇ ਇੱਕ ਦਾ ਨਾਂ ਹੈਗਾ ਸਮਰਾਟ ਚੌਧਰੀ।
ਅਸ਼ੋਕ ਚੌਧਰੀ, ਸਮਰਾਟ ਚੌਧਰੀ।
ਇਹਨਾਂ ਦੋਨਾਂ ਦੇ ਖਿਲਾਫ ਉਹਨੇ ਲਾਇਆ ਭ੍ਰਿਸ਼ਟਾਚਾਰ ਦੇ ਦੋਸ਼ ਕਿ ਇਹਨਾਂ ਨੇ ਰੱਜ ਕੇ ਜਿਹੜੀ ਹੈਗੀ ਹੈ ਕਰਪਸ਼ਨ ਕੀਤੀ ਹੈ ਬਿਹਾਰ ਦੇ ਵਿੱਚ।
ਬਿਹਾਰ ਦੇ ਵਿੱਚ ਜੀ। ਠੀਕ ਹੈ ਜੀ।
ਅਸ਼ੋਕ ਚੌਧਰੀ ਦੇ ਉੱਤੇ ਉਹਨੇ ਇਹ ਇਲਜ਼ਾਮ ਲਾਇਆ ਕਿ ਇਸ ਬੰਦੇ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਕਮਾਇਆ ਹੈ ਤੇ ਬੇਨਾਮੀ ਜਾਇਦਾਦ ਬਣਾਈ ਹੈ।
ਜੀ। ਜੀ।
ਇਸੇ ਤਰੀਕੇ ਜਿਹੜਾ ਹੈਗਾ ਇੱਕ ਮਿਸਟਰ ਇਹਨਾਂ ਦੇ ਹੈਗੇ ਜੈਸਪਾਲ ਸਾਹਿਬ, ਉਹ ਜੈਸਪਾਲ ਹੁਣੀ ਜਿਹੜੇ ਹੈਗੇ ਦਲੀਪ ਜੈਸਪਾਲ, ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੈ।
ਜੀ।
ਉਹਨਾਂ ਦੇ ਖਿਲਾਫ ਵੀ ਇਹਨਾਂ ਨੇ ਇਲਜ਼ਾਮ ਲਾਇਆ ਕਿ ਉਹਨਾਂ ਨੇ ਵੀ ਵੱਡੇ ਪੱਧਰ ਦੇ ਉੱਤੇ ਲੁੱਟਮਾਰ ਕੀਤੀ ਹੈ ਤੇ ਪੈਸਾ ਬਣਾਇਆ।
ਭ੍ਰਿਸ਼ਟਾਚਾਰ ਕੀਤਾ ਹੈ। ਜੀ ਜੀ।
ਇਸੇ ਤਰੀਕੇ ਉਹਨਾਂ ਨੇ ਮੰਗਲ ਪਾਂਡੇ, ਉਹਦੇ ਤੇ ਵੀ ਇਲਜ਼ਾਮ ਲਾਇਆ ਕਿ ਇਹਨਾਂ ਨੇ ਵੀ ਪੈਸੇ ਕਮਾਏ ਆ।
ਠੀਕ ਹੈ ਜੀ।
ਉਹ ਕਹਿੰਦਾ ਵੀ ਮੈਂ ਇਲਜ਼ਾਮ ਲਾਤੇ ਤੇ ਸਾਬਤ ਕਰ ਕਿ ਇਹ ਬੇਗੁਨਾਹ ਹੈ।
ਠੀਕ ਹੈ ਜੀ। ਬੇਗੁਨਾਹ, ਠੀਕ ਹੈ
ਇਹਦੇ ਤੇ ਹੁਣ ਦੋ ਬੰਦੇ ਜਿਹੜੇ ਆ ਮੈਦਾਨ ਦੇ ਵਿੱਚ ਉਤਰੇ ਆ।
ਜੀ।
ਉਹਨਾਂ ਦੋ ਬੰਦਿਆਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਜੀ ਆਪਣਾ ਨੀਰਜ ਨੀਰਜ, ਹਾਂ, ਇੱਕ ਦਾ ਨਾਂ ਹੈ ਨੀਰਜ, ਨਿਤੀਸ਼ ਕੁਮਾਰ ਦਾ ਕਰੀਬੀ ਹੈ, ਇਹਦਾ ਨਾਂ ਹੈਗਾ ਨੀਰਜ ਕੁਮਾਰ ਚੌਧਰੀ ਕਹਿ ਲਓ, ਹਾਂ ਨੀਰਜ ਕੁਮਾਰ।
ਨੀਰਜ, ਨੀਰਜ ਚੌਧਰੀ। ਜੀ। ਨੀਰਜ ਕੁਮਾਰ, ਠੀਕ ਹੈ, ਠੀਕ ਹੈ ਜੀ।
ਨੀਰਜ ਕੁਮਾਰ ਨੇ ਕਿਹਾ ਕਿ ਜਦੋਂ ਇਹਨਾਂ ਬੰਦਿਆਂ ਦੇ ਖਿਲਾਫ ਇਲਜ਼ਾਮ ਲੱਗ ਗਏ, ਇਹ ਵਜ਼ੀਰ ਵੀ ਹੈ, ਇਹ ਬੰਦਾ ਉਹਨਾਂ ਦਾ ਬੁਲਾਰਾ ਵੀ ਹੈ, ਇਹ ਬੰਦਾ ਨਿਤੀਸ਼ ਕੁਮਾਰ ਦੇ ਬਹੁਤ ਨੇੜੇ ਵੀ ਹੈ।
ਜੀ। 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 ਜੀ।
ਇਹਨੇ ਕਿਹਾ ਵੀ ਜਿਹੜੇ ਬੰਦਿਆਂ ਦੇ ਖਿਲਾਫ ਇਲਜ਼ਾਮ ਲੱਗੇ ਉਹਨਾਂ ਤੋਂ ਜਿਹੜੀ ਹੈਗੀ ਹੈ ਹਿਸਾਬ ਕਿਤਾਬ ਮੰਗੋ, ਉਹਨਾਂ ਦੀ ਚੋਣ ਆਪਣੀ ਪੜਤਾਲ ਕਰਵਾਓ।
ਜੀ। ਪੜਤਾਲ ਕਰਾ ਲਓ।
ਜੇ ਤਾਂ ਪੜਤਾਲ ਦੇ ਵਿੱਚ ਉਹ ਬੰਦੇ ਬੇਗੁਨਾਹ ਹੈ, ਫੇਰ ਤਾਂ ਮਤਲਬ ਜਿਹੜਾ ਹੈਗਾ ਆਪਾਂ ਨੂੰ ਚਾਹੀਦਾ ਕਿ ਆਪਾਂ ਪ੍ਰਸ਼ਾਂਤ ਕਿਸ਼ੋਰ ਦੇ ਖਿਲਾਫ ਕਾਰਵਾਈ ਕਰੀਏ, ਤੇ ਜੇ ਬੰਦੇ ਗੁਨਾਹਗਾਰ ਹੈ ਤਾਂ ਫਿਰ ਇਹਨਾਂ ਬੰਦਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਦੋਸ਼ੀ, ਜੀ ਜੀ, ਕਾਰਵਾਈ ਕਰੀਏ, ਬਿਲਕੁਲ ਜੀ, ਬਿਲਕੁਲ ਜੀ। ਜੀ।
ਇਹੀ ਚੀਜ਼ ਜਿਹੜੀ ਉਹ ਗੱਲ ਬੋਲਦਾ, ਉਹ ਸਮਝਿਆ ਜਾਂਦਾ ਕਿ ਅਸਲ ਦੇ ਵਿੱਚ ਉਹ ਆਪਣੇ ਆਪ ਨਹੀਂ ਬੋਲਦਾ, ਉਹ ਨਿਤੀਸ਼ ਕੁਮਾਰ ਦੇ ਬਹੁਤ ਕਰੀਬ ਹੈ ਤੇ ਨਿਤੀਸ਼ ਕੁਮਾਰ ਦੇ ਕਹਿਣ ਮੁਤਾਬਕ ਹੀ ਉਹ ਬੋਲਦਾ।
ਜੀ, ਹੀ ਚੱਲਦਾ ਹੋਊਗਾ ਜੀ, ਬਿਲਕੁਲ ਬਿਲਕੁਲ
ਠੀਕ ਹੈ। ਦੂਸਰੇ ਜਿਹੜੇ ਹੈਗੇ ਮਿਸਟਰ RK Singh ਹੈ।
ਜੀ।
RK Singh Bharatiya Janata party ਦੇ ਲੀਡਰ ਹੈ ਔਰ ਇਹ ਜਿਹੜੇ ਹੈਗੇ RK Singh, ਇਹ ਸਾਬਕਾ ਮੰਤਰੀ ਵੀ ਹੈ।
ਜੀ।
ਸਾਬਕਾ ਮੰਤਰੀ ਕੇਂਦਰ ਸਰਕਾਰ ਸੀ ਨਰਿੰਦਰ ਮੋਦੀ ਦੀ ਸਰਕਾਰ ਦੇ ਵਿੱਚ।
ਕੇਂਦਰ ਸਰਕਾਰ। ਜੀ ਜੀ ਨਹੀਂ ਬਣੇ।
ਐਤਕੀ ਉਹ ਮੰਤਰੀ ਨਹੀਂ ਬਣੇ ਕਿਉਂਕਿ ਉਹ ਜਿੱਤ ਨਹੀਂ ਸਕੇ।
ਜੀ।
ਉਹਨਾਂ ਨੇ ਵੀ ਇਹੀ ਇਲਜ਼ਾਮ ਲਾਇਆ। ਉਹ ਕਹਿੰਦੇ ਵੀ ਇਹਨਾਂ ਬੰਦਿਆਂ ਦੇ ਖਿਲਾਫ ਜਿਹੜੇ ਦੋਸ਼ ਲਾਏ ਹੈ ਆਪਣੇ ਨੇ ਪ੍ਰਸ਼ਾਂਤ ਕਿਸ਼ੋਰ ਨੇ, ਉਹਨਾਂ ਦੀ ਪੜਤਾਲ ਕਿਉਂ ਨਹੀਂ ਕਰਵਾਈ ਜਾਂਦੀ?
ਜੀ। ਜੀ।
ਉਹਨਾਂ ਦੀ ਪੜਤਾਲ ਕਰਵਾਓ, ਪੜਤਾਲ ਕਰਵਾ ਕੇ ਝੂਠੇ ਤੇ ਇਹਨਾਂ ਨੂੰ ਰਗੜੋ।
ਜੀ। ਜੀ।
ਇਹਨੇ ਇਹ ਗੱਲ ਕਹਿੰਦੀ, ਲੇਕਿਨ ਵੱਡੀ ਗੱਲ ਇਹ ਹੈ ਕਿ ਹੁਣ ਤੱਕ ਕੋਈ ਵੀ ਬੰਦਾ ਹੋਰ ਬੋਲਿਆ ਨਹੀਂ।
ਜੀ।
ਨਾ ਪ੍ਰਧਾਨ ਮੰਤਰੀ ਬੋਲੇ, ਨਾ ਅਮਿਤ ਸ਼ਾਹ ਬੋਲੇ, ਨਾ ਜੇਪੀ ਨੱਡਾ ਸਾਹਿਬ ਬੋਲੇ।
ਜੀ। ਜੀ। ਜੀ।
ਇਸੇ ਸਮੇਂ ਦੌਰਾਨ ਇੱਕ ਹੋਰ ਮਾਮਲਾ ਜਿਹੜਾ ਹੈਗਾ ਬੜਾ ਗੂੰਜ ਰਿਹਾ ਹੈ ਬਿਹਾਰ ਦੇ ਵਿੱਚ, ਉਹ ਹੈਗਾ ਵੋਟ ਚੋਰੀ ਦਾ।
ਵੋਟ ਚੋਰੀ ਦਾ, ਬਿਲਕੁਲ ਬਿਲਕੁਲ ਜੀ।
ਵੋਟ ਚੋਰੀ ਦੇ ਮਾਮਲੇ ਨੇ ਵੀ ਇਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਹੈਗਾ ਬਹੁਤ ਹੈ, ਬਹੁਤ ਇਹਨਾਂ ਨੂੰ ਜਿਹੜਾ ਰੱਖਿਆ ਹੋਇਆ ਹੈ, ਮਧੋਲ ਕੇ ਰੱਖਿਆ ਹੋਇਆ ਹੈ।
ਬਹੁਤ ਰੌਲਾ ਪਿਆ ਜੀ ਇਹਦਾ। ਜੀ ਜੀ। ਜੀ।
ਉੱਥੇ ਜਿਹੜੀ ਹੈਗੀ ਹੈ ਜੀ 1 ਸਤੰਬਰ 2025 ਨੂੰ ਇੱਕ ਲਿਸਟ ਜਾਰੀ ਹੋਈ ਸੀ।
ਜੀ।
ਉਸ ਲਿਸਟ ਦੇ ਵਿੱਚ ਇਹਨਾਂ ਨੇ ਇੱਕ ਦਰਭੰਗਾ ਕੰਸਟੀਚੁਐਂਸੀ ਹੈ ਉੱਥੇ, ਉਹ ਹਾਂ
ਹਾਂਜੀ, ਹੈ ਜ਼ਿਲ੍ਹਾ ਹੈਗਾ ਜੀ। ਜੀ, ਦਰਭੰਗਾ ਜੀ, ਦਰਭੰਗਾ।
ਦਰਭੰਗਾ ਕੰਸਟੀਚੁਐਂਸੀ ਹੈ ਜਿਹੜੀ, ਉਹਦੇ 1127 ਬੂਥ ਹੈ ਤੇ 1127 ਬੂਥਾਂ ਦੇ ਵਿੱਚੋਂ ਅਜੇ ਦੋ ਬੂਥਾਂ ਦਾ ਜਿਹੜਾ ਹੈਗਾ ਐਨਾਲਿਸਿਸ ਕੀਤਾ ਕਾਂਗਰਸ ਪਾਰਟੀ ਦੇ ਇੱਕ ਲੀਡਰ ਨੇ।
ਜੀ ਜੀ। ਅੱਛਾ ਜੀ। ਜੀ।
ਉਹਨੇ ਜਿਹੜਾ ਐਨਾਲਿਸਿਸ ਕੀਤਾ ਉਹ ਬੜਾ ਹੈਰਾਨ ਕਰਨ ਵਾਲਾ ਹੈ।
ਅੱਛਾ ਜੀ।
ਉਹਦੇ ਵਿੱਚੋਂ ਇੱਕ ਜਿਹੜਾ ਹੈਗਾ 83 ਨੰਬਰ ਜਿਹੜਾ ਹੈਗਾ ਬੂਥ ਹੈ।
ਜੀ ਜੀ।
83 ਨੰਬਰ ਬੂਥ ਦੇ ਵਿੱਚ ਕੁੱਲ ਜਿਹੜੀਆਂ ਵੋਟਾਂ ਹੈਗੀਆਂ ਉਹ 1127 ਹੈ।
ਠੀਕ ਹੈ ਜੀ।
566 ਉਹਦੇ ਵਿੱਚੋਂ ਮਰਦ ਹੈ ਤੇ 561 ਹੈਗੀਆਂ ਔਰਤਾਂ, ਬਰਾਬਰ ਬਰਾਬਰ ਹੈ ਲਗਭਗ।
ਠੀਕ ਹੈ। ਔਰਤਾਂ ਜੀ, ਬਰਾਬਰ ਬਰਾਬਰ ਜੀ।
ਉਹਦੇ 'ਚ ਇੱਕ ਮਕਾਨ ਨੰਬਰ 1 ਹੈ।
ਜੀ।
ਇੱਕ ਨੰਬਰ ਮਕਾਨ ਦੇ ਵਿੱਚ ਕਿੰਨੀਆਂ ਵੋਟਾਂ ਪ੍ਰਵਿੰਦਰ? 93।
ਅੱਛਾ ਜੀ।
ਮਕਾਨ ਨੰਬਰ 5 ਦੇ ਵਿੱਚ ਕਿੰਨੀਆਂ ਵੋਟਾਂ? 112।
ਅੱਛਾ ਜੀ।
ਮਕਾਨ ਨੰਬਰ 8 ਦੇ ਵਿੱਚ ਕਿੰਨੀਆਂ ਵੋਟਾਂ? 93।
ਠੀਕ ਹੈ ਜੀ।
ਮਕਾਨ ਨੰਬਰ 10 ਦੇ ਵਿੱਚ ਕਿੰਨੀਆਂ ਵੋਟਾਂ? 68। ਤੇ ਮਕਾਨ ਨੰਬਰ 0, ਜਿਹਦੀ ਕੋਈ ਮਤਲਬ ਹੈ ਹੀ ਨਹੀਂ, ਉਹਦੇ ਵਿੱਚ ਕਿੰਨੀਆਂ ਹੈਗੀਆਂ?
ਅੱਛਾ ਜੀ। ਜੀ।
79।
ਅੱਛਾ ਜੀ।
ਔਰ ਇਹ ਅਗਲੀ ਗੱਲ ਇਹ ਕਿ ਇਹ ਜਿਹੜੀਆਂ ਵੋਟਾਂ ਹੈ ਇਹ ਰਲਵੀਆਂ ਮਿਲਵੀਆਂ, ਇਹਦੇ ਵਿੱਚ ਹਿੰਦੂਆਂ ਦੇ ਨਾਂ ਵੀ ਹੈਗੇ ਤੇ ਇਹਦੇ ਵਿੱਚ ਮੁਸਲਮਾਨਾਂ ਦੇ ਨਾਂ ਵੀ ਹੈਗੇ।
ਜੀ। ਠੀਕ ਹੈ ਜੀ। ਮੁਸਲਮਾਨਾਂ ਦੇ ਨਾਲ, ਠੀਕ ਹੈ ਜੀ।
ਇਹ ਜਿਹੜੀ ਹੈਗੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਦੂਜਾ ਆਪਾਂ ਦੇਖੀਏ ਤਾਂ ਉਹ ਹੈ ਬੂਥ ਨੰਬਰ 138।
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਉਹਦੇ ਵਿੱਚ ਜਿਹੜੇ ਹੈਗੇ ਹੈ ਇੱਕ ਮਕਾਨ ਨੰਬਰ ਹੈ 0।
ਠੀਕ ਹੈ ਜੀ।
0 ਮਕਾਨ ਨੰਬਰ ਦੇ ਵਿੱਚ ਬਣਾਤੀਆਂ 87 ਵੋਟਾਂ।
ਠੀਕ ਹੈ ਜੀ।
ਹੁਣ ਤੁਸੀਂ ਦੇਖੋ ਕਿ ਜਿਹੜਾ ਮਕਾਨ ਨੰਬਰ ਹੀ ਹੈ ਨਹੀਂ, 0 ਮਕਾਨ ਨੰਬਰ ਆ, ਉਹਦੇ ਵਿੱਚ ਇੰਨੀਆਂ ਵੋਟਾਂ ਬਣਾਤੀਆਂ।
0 ਨੰਬਰ ਤੇ, ਬਿਲਕੁਲ ਜੀ। ਜੀ।
ਤਾਂ ਜਿਹੜੀ ਗੱਲ ਇਹਨਾਂ ਨੇ ਕਹੀ ਸੀਗੀ, ਪਹਿਲਾਂ ਇਹ ਕਹਿੰਦੇ ਸੀ ਕਿ ਵੋਟਾਂ ਚੋਰੀ ਹੋ ਰਹੀਆਂ, ਹੁਣ ਉਹਨਾਂ ਨੇ ਇਲਜ਼ਾਮ ਲਾਇਆ ਇਸ ਗੱਲ ਦਾ, ਜਿਹੜੇ ਉਹਨਾਂ ਦੇ ਇੱਕ ਜਿਹੜੇ ਲੀਡਰ ਹੈ, ਉਹ ਲੀਡਰ ਬੜੇ ਤਕੜੇ ਲੀਡਰ ਹੈ ਉਹਨਾਂ ਦੇ ਆਪਣੇ ਕਾਂਗਰਸ ਪਾਰਟੀ ਦੇ ਘੱਟ ਗਿਣਤੀ ਫਰੰਟ ਦੇ ਉਹ ਇੰਚਾਰਜ ਵੀ ਹੈ, ਨਾਂ ਉਹਨਾਂ ਦਾ ਡਾਕਟਰ ਜਮਾਲ ਹਸਨ।
ਜੀ। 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 ਜਮਾਲ ਹਸਨ, ਠੀਕ ਹੈ ਜੀ।
ਜਮਾਲ ਹਸਨ ਨੇ ਗੱਲ ਕਹੀ ਹੈ, ਕਹਿੰਦੇ ਜੀ ਇਹ ਤਾਂ ਚੋਰੀ ਹੋਈ ਜਾਂਦੀ ਹੈ ਸ਼ਰੇਆਮ, ਔਰ ਇਹ ਚੋਰੀ ਕੋਈ ਹੋਰ ਨਹੀਂ ਕਰਦਾ, ਇਹ ਚੋਰੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਰਵਾ ਰਿਹਾ, ਉਹ ਸਾਰਾ ਕੁਝ ਕਹਿੰਦੇ ਉਹ ਕਰਵਾ ਰਹੇ ਆ।
ਆ ਦੇਖੀਏ, ਹਾਂਜੀ। ਜੀ। ਅੱਛਾ ਜੀ, ਬਹੁਤ ਵੱਡੀ ਗੱਲ ਕਹੀ ਹੈ ਜੀ। ਜੀ।
ਔਰ ਇਹ ਚੋਰੀ ਜਿਹੜੀ ਹੈ, ਇਹ ਚੋਰੀ ਬਹੁਤ ਗੰਭੀਰ ਚੋਰੀ ਹੈ। ਅਜੇ ਤੱਕ ਦੋ ਬੂਥਾਂ ਦਾ ਅਸੀਂ ਮਤਲਬ ਐਨਾਲਿਸਿਸ ਕੀਤਾ ਹੈ, ਹਾਰਡ ਕਾਪੀ ਉਹਨੇ ਇੱਕ ਆਪਦੇ ਕੋਲੇ ਆ, ਉਹ ਕਹਿੰਦਾ ਵੀ ਆ ਕੱਲੀ ਕੱਲੀ ਅਸੀਂ ਵੋਟਰ ਔਰ ਇਹ ਅਸੀਂ ਸਾਰੇ ਬਿਹਾਰ ਦੇ ਵਿੱਚ ਕਰ ਰਹੇ ਹਾਂ।
ਐਨਾਲਿਸਿਸ ਕੀਤਾ ਜੀ। ਜੀ।
ਹੁਣ ਤੁਸੀਂ ਦੇਖੋ ਕਿ ਬਹੁਤ ਬਹੁਤ ਵੱਡਾ ਘਪਲਾ, ਜਿਹੜਾ ਸੋ ਪਹਿਲਾਂ ਸੁਪਰੀਮ ਕੋਰਟ 'ਚ ਆਲਰੇਡੀ ਹੈਗਾ।
ਫਿਰ ਤਾਂ ਬਹੁਤ ਵੱਡਾ ਘਪਲਾ ਨਿਕਲੂਗਾ ਜੀ। ਜੀ।
ਜਿਹੜਾ ਰਾਹੁਲ ਗਾਂਧੀ ਪਹਿਲਾਂ ਕਹਿੰਦਾ ਸੀ ਕਿ ਵੋਟਾਂ ਚੋਰੀ ਹੁੰਦੀਆਂ ਤੇ ਉਹਨੂੰ ਕੋਈ ਪੁੱਛਦਾ ਨਹੀਂ ਸੀ।
ਜੀ।
ਹੁਣ ਅਗਲੀ ਗੱਲ ਕਰ ਰਹੀ ਹੈ ਕਿ ਦੋ ਮਾਮਲੇ ਹੋ ਗਏ, ਇੱਕ ਭ੍ਰਿਸ਼ਟਾਚਾਰ ਹੋ ਗਿਆ ਤੇ ਇੱਕ ਵੋਟ ਚੋਰੀ ਹੋ ਗਈ।
ਜੀ ਜੀ
ਵੋਟ ਚੋਰੀ ਦੇ ਮਾਮਲੇ ਨੇ ਚੋਣ ਕਮਿਸ਼ਨ ਨੂੰ ਤੇ ਭਾਰਤ ਸਰਕਾਰ ਨੂੰ ਪਹਿਲਾਂ ਹੀ ਵੱਟੋ ਵੱਟ ਪਾਇਆ ਹੋਇਆ।
ਪਾਇਆ ਹੋਇਆ, ਬਿਲਕੁਲ ਜੀ, ਬਿਲਕੁਲ।
ਨਾਲ ਹੁਣ ਆ ਗਿਆ ਤੁਹਾਡਾ ਭ੍ਰਿਸ਼ਟਾਚਾਰ।
ਭ੍ਰਿਸ਼ਟਾਚਾਰ ਵੀ ਲੱਗ ਗਿਆ।
ਭ੍ਰਿਸ਼ਟਾਚਾਰ ਦੇ ਇਲਜ਼ਾਮ ਜਿਹੜੇ ਹੈਗੇ ਉਹ ਲਾਏ ਆ ਪ੍ਰਸ਼ਾਂਤ ਕਿਸ਼ੋਰ ਨੇ ਤੇ ਇਨਕੁਆਇਰੀ ਦੀ ਡਿਮਾਂਡ ਕਰਦੀ ਹੈ ਭਾਰਤੀ ਜਨਤਾ ਪਾਰਟੀ ਦਾ ਲੀਡਰ ਤੇ ਇੱਕ ਜਿਹੜਾ ਹੈਗਾ ਨਿਤੀਸ਼ ਕੁਮਾਰ ਦੀ ਪਾਰਟੀ ਦਾ ਲੀਡਰ, ਦੋਨਾਂ ਦੀ ਆਪਦੀ ਪਾਰਟੀ ਇਸੇ ਸਮੇਂ ਦੌਰਾਨ ਅੱਜ ਹੈ 23 ਤਾਰੀਖ 24 ਤਾਰੀਖ ਨੂੰ ਕਾਂਗਰਸ ਪਾਰਟੀ ਦੀ ਵਰਕਿੰਗ ਕਮੇਟੀ ਦੀ ਐਕਸਟੈਂਡਡ ਮੀਟਿੰਗ, ਉਹ ਪਟਨੇ 'ਚ ਹੋ ਰਹੀ ਹੈ।
ਜੀ। ਆਪਦੀ ਪਾਰਟੀ ਕਰ ਰਹੀ ਹੈ, ਬਿਲਕੁਲ ਜੀ। ਜੀ, ਅੱਛਾ ਜੀ, ਅੱਛਾ, ਪਟਨੇ ਕਰ ਰਹੇ ਹੈ।
ਬਿਹਾਰ ਦੇ ਵਿੱਚ ਦੂਜੀ ਵਾਰ ਹੋ ਰਹੀ ਹੈ, ਇੱਕ ਵਾਰੀ ਪਹਿਲਾਂ ਹੋਈ ਸੀ ਬਿਹਾਰ ਦੇ ਵਿੱਚ, ਦੂਜੀ ਵਾਰੀ ਹੋ ਰਹੀ ਹੈ।
ਠੀਕ ਹੈ ਜੀ,
ਇਹਦਾ ਮਤਲਬ ਕੀ ਹੈ ਕਿ ਉਹ ਆਪਣੀ ਚੋਣ ਮੁਹਿੰਮ ਨੂੰ ਵੀ ਉੱਥੋਂ ਜਿਹੜੀ ਹੈਗੀ ਹੈ ਤੇਜ਼ ਕਰਨਾ ਚਾਹੁੰਦੇ ਔਰ ਨਾਲ ਦੀ ਨਾਲ ਉਹ ਬਿਹਾਰ ਦੇ ਵਿੱਚੋਂ ਇੱਕ ਅੰਦੋਲਨ ਦੀ ਸ਼ੁਰੂਆਤ ਉਸ ਅੰਦੋਲਨ ਦਾ ਨਾਂ ਰੱਖਿਆ ਰਾਹੁਲ ਗਾਂਧੀ ਨੇ ਕਿ ਭਾਰਤ ਦੀ ਕ੍ਰਾਂਤੀ ਦੀ ਦੂਜੀ ਲੜਾਈ।
ਆਗਾਜ਼ ਕਰਨਗੇ ਜੀ। ਜੀ ਕਰਨਗੇ ਜੀ। ਭਾਰਤ ਦੀ ਕ੍ਰਾਂਤੀ ਦੀ ਦੂਜੀ ਲੜਾਈ।
ਹਾਂ ਜੀ, ਪੰਜਾਬੀ ਚ ਆਪਾਂ ਕਹੀਏ ਭਾਰਤ ਦੇ ਵਿੱਚ ਜਿਹੜਾ ਇਨਕਲਾਬ ਆ ਉਹਦੀ ਇਹ ਦੂਜੀ ਲੜਾਈ ਹੈ।
ਜੀ ਜੀ।
ਪਹਿਲਾ ਇਨਕਲਾਬ ਜੇ ਆਪਾਂ ਦੇਖੀਏ ਤਾਂ ਉਹ 1947 ਵਾਲਾ ਕਹਿ ਸਕਦੇ।
ਬਿਲਕੁਲ ਬਿਲਕੁਲ ਜੀ।
ਪਰ ਜਿਹੜੇ ਅਸਲ ਜਿਹੜੇ ਇਨਕਲਾਬ ਦੀ ਉਹ ਗੱਲ ਕਰਦਾ ਲੜਾਈ ਵਾਲੇ ਦੀ, ਉਹ ਲੜਾਈ ਹੈ ਇੱਕ ਸੰਪੂਰਨ ਕ੍ਰਾਂਤੀ ਦੀ ਸ਼ੁਰੂਆਤ ਕੀਤੀ ਸੀ ਜੈ ਪ੍ਰਕਾਸ਼ ਨਾਰਾਇਣ ਨੇ।
ਜੀ ਜੀ।
ਉਹ ਬਿਹਾਰ ਤੋਂ ਹੀ ਸ਼ੁਰੂ ਕੀਤੀ ਸੀ।
ਬਿਲਕੁਲ ਬਿਲਕੁਲ।
ਔਰ ਉਹਨੇ ਇੰਦਰਾ ਗਾਂਧੀ ਹਿਲਾ ਕੇ ਰੱਖਤੀ ਸੀ, ਜਿਹੜੀ ਬੜੀ ਮਜ਼ਬੂਤ ਲੀਡਰ ਸੀ, ਜਿਹਨੇ ਪਾਕਿਸਤਾਨ ਦੇ ਦੋ ਟੁਕੜੇ ਕਰਕੇ ਇੱਕ ਨਵਾਂ ਦੇਸ਼ ਦੁਨੀਆ ਦੇ ਨਕਸ਼ੇ ਦੇ ਉੱਤੇ ਸਥਾਪਿਤ ਕਰਤਾ ਸੀ, ਬੰਗਲਾਦੇਸ਼।
ਜੀ ਜੀ, ਬਿਲਕੁਲ ਬਿਲਕੁਲ।
ਹੁਣ ਉੱਥੋਂ ਲੜਾਈ ਇਹ ਕਹਿੰਦੇ ਸ਼ੁਰੂ ਹੋ ਰਹੀ ਹੈ।
ਜੀ।
ਇਹਦੇ ਵਿੱਚ ਕੌਣ-ਕੌਣ ਬੰਦੇ ਜਾ ਰਹੇ ਹੈ?
ਜੀ।
ਵਰਕਿੰਗ ਕਮੇਟੀ ਦੇ ਸਾਰੇ ਮੈਂਬਰ ਜਾ ਰਹੇ ਹੈ।
ਜੀ।
ਮੱਲਿਕਾਰਜੁਨ ਖੜਗੇ ਉਹਨਾਂ ਦਾ ਪ੍ਰਧਾਨ, ਉਹਨੇ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ ਜੀ।
ਜਿਹੜੀ ਇਹਨਾਂ ਦਾ ਪਾਰਲੀਮੈਂਟਰੀ ਗਰੁੱਪ ਹੈ ਉਹਦੀ ਲੀਡਰ ਹੈ ਸੋਨੀਆ ਗਾਂਧੀ।
ਜੀ।
ਸੋਨੀਆ ਗਾਂਧੀ ਵੀ ਜਾ ਰਹੀ ਹੈ।
ਜੀ।
ਨੈਸ਼ਨਲ ਜਨਰਲ ਸੈਕਟਰੀ ਹੈਗੀ ਹੈ ਪ੍ਰਿਯੰਕਾ ਗਾਂਧੀ ਵਾਡਰਾ, ਉਹ ਵੀ ਜਾ ਰਹੀ ਹੈ।
ਜੀ।
ਔਰ ਜਿੰਨੇ ਜਿਹੜੇ ਹੈਗੇ ਆ ਤੁਹਾਡੇ ਫਰੰਟ ਉਹਨਾਂ ਦੇ, ਜਿਵੇਂ ਕਿ ਕਿਸਾਨ ਫਰੰਟ ਹੋ ਗਿਆ, ਖੇਤ ਮਜ਼ਦੂਰ ਫਰੰਟ ਹੋ ਗਿਆ, ਯੂਥ ਫਰੰਟ ਹੋ ਗਿਆ, ਮਹਿਲਾ ਫਰੰਟ ਹੋ ਗਿਆ, ਸਾਰੀਆਂ ਜਿੰਨੀਆਂ ਵੀ ਇਹਨਾਂ ਦੀਆਂ ਜਨਤਕ ਜਥੇਬੰਦੀਆਂ ਉਹਨਾਂ ਨੂੰ ਫਰੰਟਲ ਲੀਡਰ ਕਹਿੰਦੇ ਉਹਨਾਂ ਦੇ ਲੀਡਰਾਂ ਨੂੰ, ਉਹ ਲੀਡਰ ਵੀ ਜਾ ਰਹੇ ਔਰ ਉੱਥੋਂ ਜਾ ਕੇ ਉਹ ਕਹਿੰਦੇ ਸੀ ਦੂਜੀ ਕ੍ਰਾਂਤੀ ਦੀ ਸ਼ੁਰੂਆਤ ਕਰਨ ਲੱਗੇ, ਹੁਣ ਜਿਵੇਂ ਜਿਵੇਂ ਉੱਥੇ ਵੋਟ ਚੋਰੀ ਹੋ ਰਹੀ ਹੈ, ਵੋਟ ਚੋਰੀ ਦੇ ਖਿਲਾਫ ਕੱਲਾ ਰਾਹੁਲ ਗਾਂਧੀ ਨਹੀਂ ਲੜ ਰਿਹਾ, ਨਿਤੀਸ਼ ਕੁਮਾਰ ਵੀ ਉਹਦੇ ਨਾਲ ਹੈ।
ਜੀ, ਸਾਰੇ ਫਰੰਟ ਜਾ ਰਹੇ, ਉਹ ਸਭ ਪਹੁੰਚ ਰਹੀਆਂ। ਜੀ ਜੀ। ਸ਼ੁਰੂਆਤ ਕਰਨੀ ਹੈ। ਜੀ, ਬਿਲਕੁਲ ਬਿਲਕੁਲ, ਬਿਲਕੁਲ ਜੀ।
ਔਰ ਨਿਤੀਸ਼ ਕੁਮਾਰ ਤੋਂ ਜਿਹੜੇ ਦੋਨੋਂ ਜਾਣੇ ਉਹਨਾਂ ਨੇ ਬਿਹਾਰੀਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਜਚਾਤੀ ਕਿ ਜੇ ਸਹੀ ਪੋਲਿੰਗ ਹੋ ਜੇ ਠੀਕ ਤਰੀਕੇ ਨਾਲ ਜਿਹੜੇ ਵੋਟਰ ਸੂਚੀਆਂ ਬਣ ਜਾਣ ਫੇਰ ਤਾਂ ਭਾਰਤੀ ਜਨਤਾ ਪਾਰਟੀ ਤੇ ਨਿਤੀਸ਼ ਕੁਮਾਰ ਦੇ ਫੱਟੇ ਚੱਕੇ ਗਏ।
ਜੀ, ਜੀ, ਗਏ ਗਏ।
ਤੇ ਜੇ ਭਾਈ ਇਹ ਵੋਟ ਚੋਰੀ ਤੇ ਤੁਸੀਂ ਆਪਣੇ ਜਾਗਰਤ ਨਾ ਹੋਏ ਤੇ ਫਿਰ ਕੁਝ ਵੀ ਹੋ ਸਕਦਾ ਹੁਣ ਇਹ ਜਿਹੜੀ ਹੈਗੀ ਇਹਦੇ ਖਿਲਾਫ ਜੇ ਆਪਾਂ ਦੇਖੀਏ ਤਾਂ ਮੇਰੇ ਖਿਆਲ ਮੁਤਾਬਕ ਦੋਨਾਂ ਪਾਰਟੀਆਂ ਦੇ ਵੱਡੇ ਲੀਡਰਾਂ ਵੱਲੋਂ ਨਾ ਬੋਲਣਾ ਉੱਥੇ ਕੁਸਰ ਮੁਸਰ ਹੋ ਰਹੀ ਹੈ।
ਦਾ ਮਾਮਲਾ ਵੀ ਹੋਇਆ ਜੀ, ਜੀ। ਬਿਲਕੁਲ ਬਿਲਕੁਲ ਜੀ।
ਉਧਰਲੇ ਪਾਸੇ ਚਿਰਾਗ ਪਾਸਵਾਨ ਜਿਹੜਾ ਹੈਗਾ ਉਸਲ ਵੱਟੇ ਉਹ ਵੀ ਲਈ ਜਾਂਦਾ, ਜਿੰਨੀਆਂ ਸੀਟਾਂ ਉਹ ਮੰਗਦਾ ਉਹਨੂੰ ਉਹ ਸੀਟਾਂ ਚਿਰਾਗ ਪਾਸਵਾਨ ਦਾ ਜਿਹੜਾ ਜੀਜਾ ਹੈ ਉਹ ਚਾਹੁੰਦਾ ਵੀ ਮੇਰਾ ਸਾਲਾ ਛੇਤੀ ਮੁੱਖ ਮੰਤਰੀ ਬਣ ਭਾਰਤੀ ਜਨਤਾ ਪਾਰਟੀ ਨੂੰ 20 ਤੋਂ ਵੱਧ ਸੀਟਾਂ ਛੱਡਣ ਨੂੰ ਤਿਆਰ ਨਹੀਂ।
ਜੀ, ਬਿਲਕੁਲ ਲੈਂਦਾ ਹੋਊਗਾ ਜੀ। ਮਿਲ ਨਹੀਂ ਰਹੀਆਂ ਜੀ। ਜੀ, ਜੇ। ਠੀਕ ਹੈ ਜੀ।
20 ਸੀਟਾਂ ਵਾਲਾ ਬੰਦਾ ਉੱਥੇ ਮੁੱਖ ਮੰਤਰੀ ਕਿਵੇਂ ਬਣ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਕਹਿੰਦੇ ਨੇ ਨਾ ਜਹਾਜ਼ ਡੁੱਬਦਾ ਹੁੰਦਾ ਹੈ ਚੂਹੇ ਛਾਲਾਂ ਮਾਰਨੀਆਂ ਸ਼ੁਰੂ ਸੋ ਜੇ ਉਹਨਾਂ ਦੀ ਇਹ ਕੰਪੇਨ ਕਾਮਯਾਬ ਹੋ ਗਈ ਕਰਪਸ਼ਨ ਦੇ ਖਿਲਾਫ ਜਿਹੜੀ ਮੁਹਿੰਮ ਉਹ ਛੇੜ ਰਹੇ ਆ, ਪਹਿਲਾਂ ਤਾਂ ਵੋਟਾਂ ਦੀ ਚੋਰੀ ਦੇ ਖਿਲਾਫ ਤੋਰੀ ਸੀ।
ਜਾਊਗਾ? ਬਿਲਕੁਲ। ਜੀ, ਕਰ ਦਿੰਦੇ ਆ ਜੀ। ਜੀ, ਸ਼ੁਰੂ ਕੀਤਾ, ਬਿਲਕੁਲ ਜੀ।
ਨਾਲ ਇੱਕ ਕਰਪਸ਼ਨ ਦੀ ਮੁਹਿੰਮ ਔਰ ਬਿਹਾਰ ਦੇ ਵਿੱਚੋਂ ਜਿਹੜੇ ਅੰਦੋਲਨ ਉੱਠੇ ਨਾ, ਬੜੇ ਜ਼ਬਰਦਸਤ ਉੱਠੇ।
ਕਰਪਸ਼ਨ ਦੀ ਸ਼ੁਰੂ ਹੋ ਗਈ ਜੀ। ਬਿਲਕੁਲ, ਬਿਲਕੁਲ, ਬਿਲਕੁਲ ਜੀ।
ਮੋਹਨਦਾਸ ਕਰਮਚੰਦ ਗਾਂਧੀ ਜੀ। ਉਹਨੂੰ ਮਹਾਤਮਾ ਦਾ ਖਿਤਾਬ ਹੈ ਜਿਹੜਾ ਉਹ ਬਿਹਾਰ ਤੋਂ ਠੀਕ ਹੈ ਨਾ?
ਬਿਹਾਰ ਤੋਂ ਮਿਲਿਆ ਹੋਇਆ, ਬਿਲਕੁਲ। ਬਿਲਕੁਲ, ਬਿਲਕੁਲ।
ਹੁਣ ਉਹ ਬੰਦੇ ਜਿਹੜੇ ਉੱਥੋਂ ਬਿਹਾਰ ਦੇ ਵਿੱਚੋਂ ਕੰਪੇਨ ਸ਼ੁਰੂ ਕਰਦੇ ਆ, ਜੇ ਉੱਥੋਂ ਦਾ ਅੰਦੋਲਨ ਸ਼ੁਰੂ ਕਰਦਾ, ਇਹ ਮੱਧ ਭਾਰਤ ਹੈ। ਜੀ। ਭਾਰਤ ਦੇ ਵਿਚਕਾਰਲਾ ਆ ਗਿਆ।
ਵਿਚਕਾਰਲਾ ਆ ਗਿਆ, ਬਿਲਕੁਲ।
ਇੱਥੋਂ ਜਿਹੜੀ ਕੰਪੇਨ ਸ਼ੁਰੂ ਹੁੰਦੀ ਹੈ ਪਰਵਿੰਦਰ ਜੀ, ਇਹ ਕੰਪੇਨ ਕਿੱਥੋਂ ਤੱਕ ਜਾਊਗੀ, ਇਹ ਕਹਿ ਨਹੀਂ ਸਕਦੇ। ਜੀ। ਅਗਲੀ ਗੱਲ ਇਹ ਹੈ ਕਿ ਇਸ ਵੇਲੇ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਸਭ ਅੱਛਾ ਨਹੀਂ। ਜੀ। ਇਹ ਗੱਲ ਪਤਾ ਲੱਗਿਆ ਕਿ ਆਰਐਸਐਸ ਵਾਲਿਆਂ ਨੇ ਇਹ ਗੱਲ ਕਹਿ ਦਿੱਤੀ ਹੈ ਜੀ ਕਿ ਨਰਿੰਦਰ ਮੋਦੀ ਚਲਾਉਣ ਸਰਕਾਰ, ਜੀ। ਸੰਗਠਨ ਜਿਹੜਾ ਹੈਗਾ ਉਹ ਸਾਡੀ ਮਰਜ਼ੀ ਨਾਲ ਚੱਲੂਗਾ।
ਅੱਛਾ ਜੀ।
ਜੇ ਸੰਗਠਨ ਉਹਨਾਂ ਦੀ ਮਰਜ਼ੀ ਨਾਲ ਚੱਲੂਗਾ, ਪ੍ਰਧਾਨ ਵਗੈਰਾ ਉਹਨਾਂ ਦੀ ਮਰਜ਼ੀ ਨਾਲ ਚੱਲਣਗੇ, ਤੇ ਕਾਫੀ ਜਿਹੜੀ ਹੈਗੀ ਹੈ ਸਮੱਸਿਆ ਖੜੀ ਹੋ ਸਕਦੀ ਹੈ ਨਰਿੰਦਰ ਮੋਦੀ ਲਈ ਵੀ। ਜੀ। ਇਹ ਵੀ ਪਰਿਸਥਿਤੀਆਂ ਬਣ ਸਕਦੀਆਂ ਕਿ ਕੱਲ ਆਪਾਂ ਜ਼ਿਕਰ ਕੀਤਾ ਸੀ ਮੱਧਕਾਲੀ ਚੋਣਾਂ ਉਹਦੇ ਵਿੱਚ ਇੱਕ ਨਵਾਂ ਜਿਹੜਾ ਹੈਗਾ, ਨਵਾਂ ਵਾਧਾ ਹੋ ਗਿਆ ਇਲੈਕਸ਼ਨ ਵਾਲਾ, ਜਿੱਥੇ ਵੋਟ ਚੋਰੀ ਦੇ ਨਾਲ ਨਾਲ ਭ੍ਰਿਸ਼ਟਾਚਾਰ ਦਾ ਇੱਕ ਵੱਡਾ ਜਿਹੜਾ ਹੈਗਾ ਇਲਜ਼ਾਮਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਹੋ ਗਿਆ ਹੈ।
ਚੋਣਾਂ ਬਾਰੇ, ਬਿਲਕੁਲ ਜੀ। ਵਾਧਾ ਹੋ ਗਿਆ ਜੀ।
ਜੀ। ਔਰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਬਿਹਾਰ ਜਿਹੜਾ ਲੜਾਈ ਲੜਨ ਦੇ ਵਿੱਚ ਬਹੁਤ ਮੋਹਰੀ ਹੁੰਦਾ ਹੈ। ਜੀ। ਉਮੀਦ ਆਪਾਂ ਅਗਲੇ ਦਿਨਾਂ ਦੇ ਵਿੱਚ ਨਵੇਂ ਜਿਹੜੇ ਹੈਗੇ ਸਮੀਕਰਨ ਹੁੰਦੇ ਦੇਖਾਂਗੇ ਕਿ ਬਿਹਾਰ ਦੇ ਵਿੱਚ ਕੀ ਹੋ ਰਿਹਾ।
ਬਹੁਤ ਬਹੁਤ ਮਿਹਰਬਾਨੀ ਢਿੱਲੋਂ ਸਾਹਿਬ ਤੁਹਾਡੀ। ਮੇਰੇ ਵੱਲੋਂ ਬੇਨਤੀ ਹੈ ਵੀ ਬਖਤੌਰ ਢਿੱਲੋਂ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਦੇਸਾਂ ਵਿੱਚ ਜਿੰਨੇ ਵੀ ਸਾਡੇ ਦੋਸਤ ਭੈਣ ਭਰਾ ਵਸਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।